ਸਮਾਣਾ ਦੇ ਨਾਲ ਲੱਗਦਾ ਪਿੰਡ ਹੈ ਬੀਬੀਪੁਰ, ਜਿੱਥੇ ਦੋ ਧਿਰਾਂ ਦੀ ਲੜਾਈ ਹੋਈ ਹੈ, ਜਿਹਦੇ ਵਿੱਚ ਦੋ ਔਰਤਾਂ ਸਮੇਤ ਚਾਰ ਛੇ ਲੋਕ ਜ਼ਖਮੀ ਹੈ, ਜਿਨ੍ਹਾਂ ਨੂੰ ਸਮਾਣਾ ਦੇ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਹੈ। ਇੱਕ ਪੱਖ ਦਾ ਕਹਿਣਾ ਹੈ ਕਿ ਇਹਨਾਂ ਨੇ ਮੇਰੀ ਘਰ ਵਾਲੀ ਨੂੰ ਕੋਈ ਮਾੜੇ ਸ਼ਬਦ ਬੋਲੇ, ਜਿਸ ਤੇ ਰੋਕਿਆ ਤਾਂ ਇਹਨਾਂ ਨੇ ਆ ਕੇ ਮਾਰਪੀਟ ਸ਼ੁਰੂ ਕਰਤੀ। ਦੂਜੇ ਪਾਸੇ 'ਚ ਪੁੱਛਿਆ ਗਿਆ ਤਾਂ ਉਹਨਾਂ ਨੇ ਕਿਹਾ ਕਿ ਇਹਨਾਂ ਨੇ ਮੇਰੀ ਭੈਣ ਦੀ ਫੋਟੋ ਦੇ ਉੱਤੇ ਕੋਈ ਕਾਲਸ ਲਾਤੀ, ਜਿਸ ਤੇ ਲੈ ਕੇ ਤਕਰਾਰਬਾਜ਼ੀ ਹੋਈ। ਇਸ ਮਾਮਲੇ ਦੀ ਜਾਂਚ ਕਰ ਰਹੇ ਪੁਲਿਸ ਅਧਿਕਾਰੀ ਰਾਮਨਗਰ ਦੇ ਇੰਚਾਰਜ ਅੰਗਰੇਜ਼ ਸਿੰਘ ਨਾਲ ਗੱਲਬਾਤ ਕੀਤੀ ਗਈ ਤੇ ਉਹਨੇ ਕਿਹਾ ਕਿ ਦੋਹਾਂ ਪੱਖਾਂ ਦੇ ਬਿਆਨ ਦਰਜ ਕਰਕੇ ਕਾਨੂੰਨ ਦੇ ਮੁਤਾਬਿਕ ਕਾਰਵਾਈ ਕੀਤੀ ਜਾਵੇਗੀ।
ਚਮਕੌਰ ਸਿੰਘ ਜੀ, ਬੀਬੀਪੁਰ ਜੀ। ਲੜਾਈ ਸਰ ਦੇਖੋ ਜੀ, ਅਸੀਂ ਆ ਰਹੇ ਸੀਗੇ, ਦਹੀਂ ਦਾ ਡੱਬਾ ਲੈ ਕੇ ਆ ਰਹੇ ਸੀਗੇ ਜੀ। ਇੱਕ ਸਾਡੀ ਸਿਸਟਰ ਦੀ ਫੋਟੋ ਸੀਗੀ ਬੜੀ ਜੀ, ਉਹ ਅਸੀਂ ਆ ਰਹੇ ਸੀਗੇ ਤੁਰੇ ਜੀ, ਉਹ ਮੁੰਡਾ ਮਤਲਬ ਦੂਜੇ ਲੋਟੀ ਹੈ ਜੀ, ਉਹ ਆ ਕੇ ਨਾ ਬਸ ਉਹਨੇ ਕੋਈ ਗੱਲ ਨਹੀਂ ਕਰੀ। ਪਹਿਲਾਂ ਤਾਂ ਜੀ ਦਹੀਂ ਦਾ ਡੱਬਾ ਪਾੜਤਾ, ਉਹ ਤੋਂ ਬਾਅਦ ਫਿਰ ਉਹ ਫੋਟੋ 'ਤੇ ਲਾਉਣ ਲੱਗਾ ਦਹੀਂ, ਫੋਟੋ ਖਰਾਬ ਕਰਤੀ ਉਹਨੇ ਸਾਰੀ। ਬਾਅਦ 'ਚੋਂ ਸਾਡੇ ਜੀ ਦੂਜਾ ਮੁੰਡਾ ਸੀਗਾ ਮੇਰੇ ਨਾਲ, ਮੇਰਾ ਭਾਈ, ਉਹਦੇ ਨਾਲ ਜਿੱਦ ਬਹਿਸ ਕਰਨ ਲੱਗਿਆ ਜੀ, ਉਹ ਬੋਲਣ ਲੱਗਿਆ, ਉਹਨੇ ਇੱਕ ਦੂਜੇ ਨਾਲ ਥੱਪੜ ਮਾਰਨ ਲੱਗਿਆ ਜੀ ਉਹ। ਫਿਰ ਉਹ ਤੋਂ ਬਾਅਦ ਜੀ।
ਤੁਸੀਂ ਫਿਰ ਘਰ ਵੀ ਗਏ ਸੀ ਉਹਨਾਂ ਦੇ?
ਨਹੀਂ ਸਰ, ਘਰ ਨਹੀਂ ਗਏ ਜੀ, ਬਸ ਵੈਸੇ ਹੀ ਮਤਲਬ ਐਵੇਂ ਹੋ ਗਿਆ ਜੀ।
ਉਹ ਜਿਹੜੀ ਇੱਕ ਉਹਦੀ ਚਾਚੀ ਹੈ, ਉਹਦੀ ਨੂੰਹ ਵੀ ਦਾਖਲ, ਉਹ ਦਾਖਲ ਹੋ ਕੇ ਸਾਡੇ ਵੀ ਮਾਰਿਆ ਕਹਿੰਦੇ ਆ।
ਨਹੀਂ ਨਹੀਂ ਸਰ, ਕੁਛ ਨਹੀਂ ਕਿਹਾ ਜੀ। ਨਹੀਂ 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 ਸਰ, ਅਸੀਂ ਨਹੀਂ ਮਾਰਿਆ ਹੈਗਾ, ਚਾਹੇ ਗੁਰਦੁਆਰੇ 'ਚ ਸਹੁੰ ਚੁਕਾ ਲਓ ਜੀ ਸਾਤੋਂ, ਅਸੀਂ ਨਹੀਂ ਕੁਛ ਕੀਤਾ ਹੈਗਾ ਐਵੇਂ ਦਾ।
ਠੀਕ।
ਸਾਨੇ ਤਾਂ ਦੇਖੀ ਵੀ ਨਹੀਂ ਜੀ ਉਹ ਕਿਵੇਂ ਦੀ।
ਮੇਰਾ ਬੂਟਾ ਸਿੰਘ ਹੈ ਜੀ, ਪਿੰਡ ਬੀਬੀਪੁਰ ਹੈ ਜੀ।
ਹਾਂ।
ਝਗੜਾ ਜੀ, ਮੈਂ ਤਾਂ ਗੇੜਾ ਜਿਹਾ ਲਾਉਣ ਗਿਆ ਉਹਦੀ ਕਣਕ ਦਾ ਜੀ, ਰੇਹੜੀ ਲਈ ਹੋਈ ਹੈ ਜੀ, ਤੇ ਆਪਣਾ ਬੇਟੇ ਨੂੰ ਕੋਈ ਮਾੜਾ ਚੰਗਾ ਬੋਲੀ ਜਾਂਦਾ ਜੀ ਉਹ ਮੁੰਡਾ।
ਹੂੰ। ਤੁਹਾਡਾ ਭਰਾ?
ਬੇੜੇ ਆਪਣਾ ਹੋਰ ਬਰਿਆਦਰੀ ਦਾ ਮੁੰਡਾ ਉਹ।
ਅੱਛਾ।
ਹਾਂ ਜੀ, ਚਲੋ ਚਾਚਾ ਲੱਗਦਾ ਠੀਕ ਆ, ਅਸੀਂ ਐ ਨਹੀਂ ਕਹਿੰਦੇ ਵੀ ਬਰਾਬਰ ਦਾ ਬੱਚਾ ਗਲਤ ਬੋਲ ਕੁਹਾਉਂਦੇ ਨਹੀਂ ਅੱਜ ਕੱਲ੍ਹ ਜੀ।
ਹੂੰ ਹੂੰ।
ਤੇ ਜਵਾਕ ਇਹਦੇ ਥੱਪੜ ਮਾਰੇ ਉਹਨਾਂ ਨੇ, ਚੱਲ ਇਹਨੇ ਮਾਰੇ ਥੱਪੜ, ਫਿਰ ਮੁੰਡੇ ਲੈ ਕੇ ਘਰੇ ਆ ਗਿਆ। ਮੈਂ ਤਾਂ ਜਦੋਂ ਦੇਖੇ ਵੀ ਮੇਰੇ ਨੂੰਹ ਦੇ ਮਾਰਨ ਲੱਗ ਰਿਹਾ ਥੱਪੜ, ਤੇ ਮੇਰੇ ਘਰ ਵਾਲੇ ਦੇ ਕਹਿ ਰਹੇ ਵੀ ਸਾਨੂੰ ਕੋਈ ਗੱਲ ਨਹੀਂ, ਵੀ ਸਾਨੂੰ ਕਹਦੇ ਵੀ ਅਸੀਂ ਮਾਫ਼ੀ ਮੰਗ ਲਿਆ ਜੀ, ਬੱਚੇ ਨੇ ਇਹ, ਲੜ ਕੇ ਫਿਰ ਇੱਕ ਸਾਰ ਹੋ ਜਾਣਗੇ ਜੀ।
ਹੂੰ ਹੂੰ।
ਮੈਨੂੰ ਧੱਕਾ ਮਾਰੇ, ਮੈਂ ਛਡਾਉਣ ਲੱਗ ਰਿਹਾ ਸੀ, ਮੇਰੇ ਧੱਕਾ ਮਾਰਿਆ, ਚੱਲ ਫਿਰ ਮੈਂ ਵੀ ਥੱਪੜ ਥੁੱਪੜ ਜੇ ਮਾਰੀ ਉਹਦੇ।
ਤੁਹਾਡੀ ਘਰ ਵਾਲੇ ਕੇ ਮਾਰੇ?
ਹਾਂਜੀ ਹਾਂ, ਇਹਨਾਂ ਦੇ ਕਹਿਣ ਲੱਗ ਰਿਹਾ ਕੋਈ ਨਹੀਂ ਬਾਪੂ, ਕੋਈ ਨਹੀਂ, ਗੱਲ ਗਲਤੀ ਹੋ ਗਈ ਭਾਈ ਜਵਾਕਾਂ 'ਚ।
ਨੂੰਹ ਦੇ ਵੀ ਨੂੰਹ ਦੇ ਵੀ ਮਾਰੇ ਉਸੀ ਮੁੰਡੇ ਨੇ?
ਹਾਂਜੀ ਹਾਂ, ਉਹਦੇ ਮਾਰੇ ਨੇ ਸਾਨੂੰ ਹੋਰ। ਹਾਂਜੀ ਹਾਂ, ਸਾਨੂੰ ਹੋਰ ਕੋਈ ਦੁੱਖ ਨਹੀਂ ਹੈਗਾ ਜੀ, ਨੂੰਹ ਦੇ ਮਾਰੇ ਜਿਹੜਾ, ਇਸ ਕਰਕੇ ਬਹੁਤ ਬਹੁਤ ਦੁੱਖ ਹੈ ਸਾਨੂੰ ਜੀ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.